ਸਟੇਸ਼ਨ ਤੇ। ਫਗਵਾੜਾ ਦਾ ਬਿਲਕੁਲ ਨਜ਼ਦੀਕੀ ਰੇਲਵੇ ਸਟੇਸ਼ਨ ਚਹੇੜੂ। ਪਹਿਲਾਂ ਤਸਵੀਰਾਂ ਦਿਖਾ ਦਿੰਦਾ ਹਾਂ। ਇਹ ਤਸਵੀਰਾਂ ਹਨ ਚਹੇੜੂ ਰੇਲਵੇ ਸਟੇਸ਼ਨ ਦੀਆਂ। ਸਾਥੀਓ, ਸਾਡਾ ਮਕਸਦ ਸੀ ਇਸ ਵੀਡੀਓ ਨੂੰ ਲਾਈਵ ਕਰਨ ਦਾ ਕਿ ਕਿਸ ਤਰ੍ਹਾਂ ਬਦਲੀ ਹੈ ਚਹੇੜੂ ਰੇਲਵੇ ਸਟੇਸ਼ਨ ਦੀ ਨੁਹਾਰ। ਦੱਸ ਦਈਏ ਪਹਿਲਾਂ ਕਿ ਕਿਸੇ ਟਾਈਮ ਇੱਥੇ ਜੰਗਲ ਵਰਗਾ ਮਾਹੌਲ ਹੁੰਦਾ ਸੀ, ਲੇਕਿਨ ਅੱਜ ਦੀ ਤਾਰੀਖ ਦੀ ਗੱਲ ਕਰੀਏ ਤਾਂ ਇੱਥੇ ਕਾਫੀ ਵਿਕਾਸ ਹੋ ਚੁੱਕਾ ਹੈਗਾ ਜਿੱਥੇ ਇਸ ਇਲਾਕੇ ਦਾ, ਉੱਥੇ ਚਹੇੜੂ ਰੇਲਵੇ ਸਟੇਸ਼ਨ ਦੀ ਨੁਹਾਰ ਵੀ ਬਦਲੀ ਨਜ਼ਰ ਆ ਰਹੀ ਹੈਗੀ ਆ। ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜਾ ਹੈਗਾ ਵਾ ਫੁੱਟ ਓਵਰ ਬ੍ਰਿਜ ਹਾਲ ਹੀ ਵਿੱਚ ਬਣਿਆ ਹੈਗਾ ਵਾ। ਯਾਤਰੀਆਂ ਮੁਸਾਫਰਾਂ ਦੀ ਸੁੱਖ ਸਹੂਲਤ ਵਾਸਤੇ ਫੁੱਟ ਓਵਰ ਬ੍ਰਿਜ ਬਣਾਇਆ ਗਿਆ ਹੈਗਾ ਵਾ ਸਰਕਾਰ ਵੱਲੋਂ, ਰੇਲਵੇ ਵਿਭਾਗ ਵੱਲੋਂ। ਇਹ ਤਸਵੀਰਾਂ ਚਹੇੜੂ ਰੇਲਵੇ ਫੁੱਟ ਓਵਰ ਬ੍ਰਿਜ ਦੀਆਂ, ਕਿਉਂਕਿ ਯਾਤਰੀਆਂ ਦੀ ਸੁੱਖ ਸਹੂਲਤ ਵਾਸਤੇ, ਤਾਂ ਜੋ ਲਾਈਨਾਂ ਕ੍ਰਾਸ ਕਰਨ ਵਾਲੇ ਇੱਥੋਂ ਦੀ ਆ ਜਾ ਸਕਣ, ਤਾਂ ਜੋ ਕੋਈ ਵੀ ਜਿਹੜੀ ਹੈਗੀ ਅਣਹੋਣੀ ਹੋਣੋਂ ਵਾਪਰਨ, ਕੋਈ ਵੀ ਅਣਸੁਖਾਵੀਂ ਜਿਹੜੀ ਘਟਨਾ ਹੈਗੀ ਵਾਪਰ ਨਾ ਸਕੇ ਔਰ ਯਾਤਰੀਆਂ ਦੀ ਜਿਹੜੀ ਆ ਯਾਤਰਾ ਸੁਖਦ ਸੁਰੱਖਿਅਤ ਹੋ ਸਕੇ। ਤਸਵੀਰਾਂ ਚਹੇੜੂ ਰੇਲਵੇ ਸਟੇਸ਼ਨ ਦੀਆਂ ਔਰ ਨਾਲ ਨਾਲ ਇੱਥੇ ਪਾਣੀ ਦੇ ਪ੍ਰਬੰਧ ਕੀਤੇ ਗਏ ਹੈਗੇ ਆ, ਪਾਣੀ ਦੀਆਂ ਟੂਟੀਆਂ ਲਗਾਈਆਂ ਗਈਆਂ ਹੈਗੀਆਂ ਵਾ ਔਰ ਸਿਟਿੰਗ ਬੈਂਚ। ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਜਗ੍ਹਾ ਜਗ੍ਹਾ ਸਿਟਿੰਗ ਬੈਂਚ ਲਗਾਏ ਗਏ ਹੈਗੇ ਆ, ਤਾਂ ਜੋ ਜਿਹੜੇ ਪੈਸੰਜਰਸ ਹੈਗੇ ਆ, ਜਿਨ੍ਹਾਂ ਨੂੰ ਟ੍ਰੇਨ ਦਾ ਇੰਤਜ਼ਾਰ ਹੈ, ਉਹ ਇੱਥੇ ਬੈਠ ਕੇ ਆਰਾਮ ਕਰ ਸਕਦੇ ਹਨ, ਟ੍ਰੇਨ ਦਾ ਇੰਤਜ਼ਾਰ ਕਰ ਸਕਦੇ ਹਨ। ਇੱਧਰ ਤਸਵੀਰਾਂ ਵਿੱਚ ਦਿਖਾ ਦਿੰਦਾ ਕਿ ਕਿਸ ਤਰ੍ਹਾਂ ਜਿਹੜੇ ਹੈਗੇ ਆ ਜਗ੍ਹਾ ਜਗ੍ਹਾ ਟੂਟੀਆਂ ਲਗਾਈਆਂ ਗਈਆਂ ਹੈਗੀਆਂ ਵਾ ਯਾਤਰੀਆਂ ਦੇ ਪਾਣੀ ਪੀਣ ਵਾਸਤੇ। ਜਗ੍ਹਾ ਜਗ੍ਹਾ ਟੂਟੀਆਂ ਵੀ ਲਗਾਈਆਂ ਗਈਆਂ ਹੈਗੀਆਂ ਵਾ। ਇਹ ਤਸਵੀਰਾਂ ਚਹੇੜੂ ਰੇਲਵੇ ਸਟੇਸ਼ਨ ਦੀਆਂ। ਦੱਸ ਦਈਏ ਕਿ ਇੱਥੋਂ ਦੀ ਇੱਕ ਪ੍ਰਸਿੱਧ ਯੂਨੀਵਰਸਿਟੀ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਬੀਤੇ ਕੁਝ ਵਰ੍ਹੇ ਪਹਿਲਾਂ ਜਿਹੜੀ ਇੱਥੇ ਸਥਾਪਿਤ ਹੋਈ ਸੀ, ਉਸ ਨੂੰ ਲੈ ਕੇ ਇਸ ਏਰੀਆ ਦਾ ਕਾਫੀ ਵਿਕਾਸ ਹੋਇਆ ਹੈਗਾ ਵਾ ਔਰ ਇੱਥੇ ਸਟੂਡੈਂਟਸ ਦਾ ਆਉਣਾ ਜਾਣਾ ਵੀ ਲੱਗਾ ਰਹਿੰਦਾ ਹੈਗਾ ਵਾ। ਔਰ ਯੂਨੀਵਰਸਿਟੀ ਹੋਣ ਦੇ ਨਾਤੇ ਇੱਥੇ ਜਿਹੜਾ ਹੈਗਾ ਵਾ ਯਾਤਰੀਆਂ ਦੀ ਤਾਦਾਦ ਕਾਫੀ ਵੱਧ ਗਈ ਹੈਗੀ ਹੈ, ਜਿਸ ਚੀਜ਼ ਨੂੰ ਦੇਖਦੇ ਹੋਏ ਰੇਲਵੇ ਵਿਭਾਗ ਵੱਲੋਂ ਸਟੇਸ਼ਨ ਦੀ ਨੁਹਾਰ ਬਦਲੀ ਗਈ ਹੈਗੀ ਹੈ। ਸਟੇਸ਼ਨ ਨੂੰ ਡਿਜੀਟਲ ਕੀਤਾ ਗਿਆ ਹੈ। ਡਿਜੀਟਲ ਟੈਕਨੋਲੋਜੀ ਦੇ ਨਾਲ ਜਿਹੜਾ ਹੁਣ ਸਟੇਸ਼ਨ ਇਹ ਤਿਆਰ ਹੋ ਚੁੱਕਾ ਹੈਗਾ ਵਾ।
ਸੋ ਸਾਥੀਓ, ਦੱਸ ਦਿੰਦਾ ਹਾਂ ਕਿ ਸੈਂਕੜਿਆਂ, ਕਾਫੀ ਵੱਡੀ ਤਾਦਾਦ ਵਿੱਚ ਜਿਹੜੀਆਂ ਕਿ ਟ੍ਰੇਨਾਂ ਇੱਥੋਂ ਅਪ ਡਾਊਨ ਕਰਦੀਆਂ ਹੈਗੀਆਂ ਵਾ। ਦਿਨ ਭਰ 24 ਘੰਟਿਆਂ ਵਿੱਚ ਕਾਫੀ ਵੱਡੀ ਸੰਖਿਆ ਵਿੱਚ ਟ੍ਰੇਨਾਂ ਆਉਂਦੀਆਂ ਜਾਂਦੀਆਂ ਹੈਗੀਆਂ। ਔਰ ਸਟੇਸ਼ਨ ਨੂੰ ਪੂਰੀ ਦੀ ਪੂਰੀ ਤਰ੍ਹਾਂ ਨਾਲ ਜਿਹੜਾ ਹੈਗਾ ਵਾ ਡਿਜੀਟਲ ਟੈਕਨੋਲੋਜੀ, ਨਵੀਂ ਟੈਕਨੋਲੋਜੀ ਦੇ ਨਾਲ ਜਿਹੜਾ ਹੈਗਾ ਤਿਆਰ ਕੀਤਾ ਗਿਆ ਹੈਗਾ ਵਾ। ਨਵੇਂ ਉਪਕਰਨ ਲਗਾਏ ਗਏ ਹੈਗੇ ਆ। ਸੋ ਇਹ ਸਨ ਤਸਵੀਰਾਂ ਚਹੇੜੂ ਰੇਲਵੇ ਸਟੇਸ਼ਨ ਦੀ ਬਦਲੀ ਨੁਹਾਰ ਦੀਆਂ। ਪੇਸ਼ ਹੁੰਦਾ ਰਹਾਂਗਾ ਸਮੇਂ-ਸਮੇਂ ਤੇ ਅਜਿਹੇ ਹੋਰ ਨਵੇਂ ਅਪਡੇਟਸ ਲੈ ਕੇ। ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ। ਧੰਨਵਾਦ।